ਆਹ ਬੀੜੀਆਂ ਸਿਗਰਟਾਂ ਦੇ ਖੋਖੇ ਕਢਵਾ ਲਏ ਹੈਗੇ ਆ ਸਾਹਮਣੇ। ਬਾਈ ਉਧਰ ਕੈਮਰਾ ਮਾਰੋ ਖਾਲਸਾ ਜੀ, ਉਹ ਸਾਹਮਣੇ ਨਿਸ਼ਾਨ ਸਾਹਿਬ ਹੈਗਾ। ਤੇ ਆਹ ਆਹ ਬੀੜੀਆਂ ਸਿਗਰਟਾਂ ਗੁਰੂ ਘਰਾਂ ਦੇ ਸਾਹਮਣੇ ਵਿਕਦੀਆਂ ਨੇ। ਸਾਡੇ ਗੁਰੂ ਘਰਾਂ ਦਾ ਇੰਨੀ ਕੁ ਬੇਅਦਬੀ ਹੋ ਰਹੀ ਆ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ, ਇਹ ਲੋਕ ਵਿਹਲੜ ਹੈਗੇ ਆ, ਆਹ ਵਿਹਲੜ ਜਿਹੜੇ ਕੰਮ ਕਰਦੇ ਪਿਆ ਦੇਖੋ।
ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
कोई लगाना
ਇਹ ਨਾ ਲਾਉਣਾ ਦੋ ਸੌ ਕਿਲੋਮੀਟਰ ਦੂਰ ਲਾਉਣਾ ਵਾ।
लेना, मैं सारे आप कह दिया,
ਸਾਰਾ ਚੱਕੋ।
जिन्ने कह दिया
ਕੋਈ ਵੀ ਆ, ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ।
ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਦੋ ਸੌ ਕਿਲੋਮੀਟਰ
ਗੱਲ ਸੁਣ ਲੈ ਮੇਰੀ, ਮੈਂ ਇੱਥੇ ਰਹਿਣਾ ਆ।
ਤੇ ਇੱਥੇ ਫਟਾਫਟ ਹੁਣੇ ਕਰਾ ਕੇ
ਕਰਾ ਕੇ ਲੈ
ਹੁਣੇ ਕਰਾ
ਖਾਲੀ ਕਰ ਚੱਕ ਕੇ ਲੈ ਕੇ ਜਾ ਰਿਹਾ।
ਲੈ ਜਾ ਰਿਹਾ,
ਤੇ ਸਰਦਾਰ ਕਿਹੜਾ? ਸਰਦਾਰ ਦਾ ਨਾਮ ਦੱਸ।
वो सरदार
ਹਾਂ, ਸਰਦਾਰ ਦਾ ਨਾਮ ਦੱਸ। ਅਸੀਂ ਕੰਮ ਕਰਦੇ ਪਏ ਆ, ਸਾਨੂੰ ਵੇਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ, ਇਹਦੇ ਬਾਰੇ ਪੁੱਛ- ਦੱਸੋ ਕਮੈਂਟਾਂ ਦੇ ਵਿੱਚ ਕੀ ਬਣਨਾ ਚਾਹੁੰਦਾ ਹੈਗਾ। ਆ ਦੱਸੋ। ਆ ਖੋਖੇ ਵਾ, ਅੱਗੇ ਇੱਕ ਸਕੂਲ ਦੇ ਕੋਲੇ ਖੋਖਾ, ਉਹ ਵੀ ਜਾਣਾ ਤੁਹਾਨੂੰ ਦਿਖਾਉਣੇ ਅਗਲੀ ਵੀ ਕਾਰਵਾਈ। ਦੋ ਖੋਖੇ ਆ ਉੱਥੇ। ਆ ਬੀੜੀਆਂ ਸਿਗਰਟਾਂ ਵਾਲੇ ਆ ਗੁਰੂ ਘਰ ਸਾਹਮਣੇ, ਗੁਰੂ ਘਰ ਨਿਸ਼ਾਨ ਸਾਹਿਬ ਦੋ ਦੋ ਕਦਮਾਂ ਵੀ ਨਹੀਂ ਹੈਗਾਗਾ, ਚਾਰ ਕਦਮਾਂ ਦਾ ਰੋਡ ਪਾਰ ਕਰਕੇ ਆ। ਤੇ ਕੀ ਹਾਲ ਕੀ ਪੰਜਾਬ ਦਾ ਸਾਡੇ ਦਾ, ਬੋਲੋ ਯਾਰ।
ਦੁਕਾਨਾਂ ਦੇ ਵਿੱਚ ਹੀ ਰੱਖੇ ਹੋਏ ਆ ਜੀ।
ਬੋਲੋ ਕਿਹੜੇ ਦੁਕਾਨਾਂ
ਦੁਕਾਨਾਂ ਦੇ ਵਿੱਚ ਖੋਖੇ ਰੱਖੇ ਹੋਏ ਆ ਬੀੜੀਆਂ ਸਿਗਰਟਾਂ ਦੇ।
ਹਾਂਜੀ, ਤੇ ਕੋਈ ਗੱਲ ਨਹੀਂ, ਲੱਗੇ ਹੋਏ ਸਾਰੇ ਕਵਰ ਕਰ।
ਸਾਹਮਣੇ।
ਭਾਜੀ ਦੇਖੋ ਮਾੜਾ ਮਾੜਾ ਖੋਖਾ, ਇਹਨੂੰ ਪੁੱਛੋ ਬਾਹਰ ਕੱਢ ਕੇ ਆ ਭਈਆ, ਓਏ ਪ੍ਰਵਾਸੀ
ਆਹ ਦੇਖੋ, ਥੱਲੇ ਘੁਮਾਓ ਭਾਈ।
ਬਾਹਰ ਕੱਢ ਕੇ ਚੱਕੋ ਇਹਦਾ ਖੋਖੇ ਤੇ ਰੱਖੋ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਚੀਜ਼ ਦਾ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ। ਇਹਦਾ ਸਮਾਨ ਅਸੀਂ ਇਹਨੂੰ ਨੁਕਸਾਨ ਨਹੀਂ, ਪ੍ਰਵਾਸੀ ਬੰਦਾ, ਇਹਦਾ ਨੁਕਸਾਨ ਨਹੀਂ ਕਰਾਂਗੇ ਅਸੀਂ ਕੋਈ ਵੀ। ਇਹਦਾ ਖੋਖਾ ਚੁਕਵਾ ਕੇ ਹੁਣੇ ਚੁਕਵਾਉਣਾ, ਜੋ ਜਿੱਥੋਂ ਮਰਜ਼ੀ ਆਪਣਾ ਘੋੜਾ ਰੇੜਾ ਲਿਆਵੇ, ਗੱਡੀ ਲਿਆਵੇ, ਜਿੱਥੇ ਮਰਜ਼ੀ ਲਾਵੇ।
ਬਾਬਾ ਜੀ, ਕਿਹੜਾ ਸਰਦਾਰ ਦਾ
ਘੱਟੋ ਘੱਟ ਦੋ ਹਜ਼ਾਰ ਦੋ ਸੌ ਕਿਲੋਮੀਟਰ ਦੂਰ ਲਾਵੇ ਇਹ ਗੁਰਦੁਆਰਾ ਸਾਹਿਬ ਤੋਂ। ਚਾਰ ਸੌ ਕਿਲੋਮੀਟਰ, ਅੱਠ ਸੌ ਕਿਲੋਮੀਟਰ ਲਾ ਲਓ, ਅੱਠ ਸੌ ਕਿਲੋਮੀਟਰ ਜਿੱਥੇ ਮਰਜ਼ੀ ਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਆਪਣਾ ਇਹ ਨਾ ਦੇਖੋ ਮੰਦਿਰ ਹੋਵੇ, ਗੁਰੂ ਘਰ ਹੋਵੇ, ਕੋਈ ਵੀ ਮਸਜਿਦ ਹੋਵੇ, ਕਿਤੇ ਵੀ ਲਾਗੇ ਨਹੀਂ ਬੀੜੀ ਸਿਗਰਟਾਂ ਦਾ ਖੋਖੇ ਲੱਗਣੇ ਹੋਣੇ ਚਾਹੀਦੇ ਕਿ ਨਸ਼ੇ ਦੀ ਚੀਜ਼ ਨਹੀਂ, ਨਸ਼ੀਲਾ ਚੀਜ਼ ਅਸੀਂ ਵੇਚਣ ਨਹੀਂ ਦੇਣੀ ਹੈ।
ठीक है, ये बात सही है, मानते हैं, ये बात मान गए।
ਕਰੋ।
समझो ना आप।
हाँ, समझ गए, जो बोल दिया हम नहीं लगाना, मान गए, ये बात समझा दिया।
माननी पड़ेगी।
ਦੇਖੋ, ਕੱਢ ਨਹੀਂ ਰਿਹਾ, ਕੈਮਰਾ ਮਾਰੋ ਮਾੜਾ ਜਿਹਾ।
ਕੀ ਹੈ ਕੀ ਹੈ ਯਾਰ?
कुछ नहीं यार, देख लो अपने से।
ਕੱਢੀ ਯਾਰ, ਕੱਢੇ ਕੀ ਇਹਦੇ ਚ?
हेलो, इसको रखो, आ देखो।
ਕੱਢ ਯਾਰ ਬਹੂ, ਕੱਢ।
ਕੱਢੀ ਯਾਰ, ਥੱਲੇ ਕੀ ਆ?
ਮਾਰੋ, ਨਹੀਂ ਕੱਢ ਰਿਹਾ ਨਾ ਬੰਦਾ।
ਕੱਢ ਕੈਮਰੇ।
ले ले साहब, लो सामने। आ लो, निकाल लो आप, आप निकाल दिया।
ਕੱਢਿਆ ਹੁਣ ਫਿਰ।
ਓए, निकाल दिया सारे सब।
ਸੁਣਦਾ ਨਹੀਂ
ओहो, दिखा दिया कि देख लो।
ਬਸ
ਬਾਬਾ ਹੀ ਕੱਢ ਰਿਹਾ, ਆਰਾਮ ਨਾਲ ਕੱਢ ਰਿਹਾ, ਕੋਈ ਗੱਲ ਨਹੀਂ, ਬੰਦਾ ਪ੍ਰਵਾਸੀ ਆਪਣਾ। मैं कह रहा दिखा दिया, देख लो सारे।
ਗਲਤੀ ਮੰਨ ਰਿਹਾ ਨਾ ਆਪਣੀ ਉਹ, ਬਸ ਕੱਢ ਰਿਹਾ ਸਮਾਨ।
ਦੋ ਸੌ ਕਿਲੋਮੀਟਰ ਦੂਰ ਹੋਣਾ ਚਾਹੀਦਾ ਹੈ।
ਦੋ ਸੌ ਮੀਟਰ, ਚਾਰ ਸੌ।
ਭਾਈ ਇੱਧਰ ਆਇਆ ਹੁਣ ਤੂੰ ਬਾਹਰ ਆਇਆ, ਤੇਰਾ ਇੱਥੋਂ ਕੰਮ ਖਤਮ ਹੋ ਗਿਆ, ਬਾਕੀ ਤੇ ਬਾਕੀ ਅਸੀਂ ਕਰਦੇ ਆ। ਆਇਆ ਇੱਧਰ ਆਇਆ, ਇੱਧਰ ਬੋਲ। ਆ ਸਰਦਾਰ ਉਹ ਭੇਡੂ ਮੈਨੂੰ ਲੱਗਦਾ ਸਰਕਾਰ ਉਹ ਸਰਦਾਰ ਨਹੀਂ ਹੈਗਾਗਾ, ਉਹ ਇੱਕ ਮਸੰਦ ਹੈ ਵੀ ਜੋ ਗੁਰੂ ਘਰ ਨਹੀਂ ਨਜ਼ਰ ਆ ਰਿਹਾ ਹੈਗਾ। ਦੱਸੋ ਇਹਦੇ ਵਿੱਚ ਬੋਲੋ।
ਵਾਈਟ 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 ਵਾਈਟ।
ਦੱਸੋ, ਅਸੀਂ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
जगह कोई लगाना नहीं है।
ਜਿਹੜਾ ਲਾਉਣਾ ਦੋ ਸੌ ਕਿਲੋਮੀਟਰ ਦੂਰ ਲਾਉਣਾ ਵਾ।
हाँ, वो चेक लेना, मैं सारे आप कह दिया सुनो जी, मैं सारे चक लिया, जिन्ने कह दिया मैं सारे चक के ले जाना।
ਹਾਂ, ਸਾਰਾ ਚੱਕੋ ਇੱਥੋਂ। ਕੋਈ ਵੀ ਆ, ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
हाँ, मैं एक भी नहीं सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ, ਟੈਂਪੂ ਮੰਗਾ ਆਪਣਾ।
हाँ, खाली कर
ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇਗੇ।
ਦੋ ਸੌ ਕਿਲੋਮੀਟਰ ਜਿੱਥੇ ਮਰਜ਼ੀ ਰੱਖ
ਗੱਲ ਸੁਣ ਲੈ ਮੇਰੀ, ਮੈਂ ਇੱਥੇ ਰਹਿਣਾ ਆ।
कोई नहीं, खाली करा के ले जाना।
ਤੇ ਇੱਥੇ ਫਟਾਫਟ ਚਕਵਾ, ਹੁਣੇ ਕਰਾ ਖਾਲੀ,
ਦੋ ਸੌ ਕਿਲੋਮੀਟਰ ਦੂਰ
ਹੁਣੇ ਕਰਾ ਦਾਂਗੇ।
ਖਾਲੀ ਕਰ
ਆ, ਜੇ ਕੱਲ ਨੂੰ
बस चक के
ਦੇ।
ਵੀ ਵੇਚ ਲਿਆ ਮੈਂ ਕੱਲ ਨੂੰ ਅੱਗ ਲਾ ਦੇਣੀ ਆ।
ले जा रहा, मैं ले जा रहा, मैं ले जा रहा।
ਹਾਂ, ਚੱਕ ਕੇ ਲੈ ਕੇ ਜਾ ਰਿਹਾ। ਤੇ ਸਰਦਾਰ ਕਿਹੜਾ?
ਸਾਰਾ ਕਰ ਰਿਹਾ, ਮੀਡੀਆ ਦੇਖ ਰਿਹਾ ਆ।
ਸਰਦਾਰ ਦਾ ਨਾਂ ਦੱਸ।
वो सरदार इधर पिंड का है,
ਹਾਂ, ਸਰਦਾਰ ਦਾ ਨਾਂ ਦੱਸ।
सरदार ते कुछ नहीं, वो वो।
ਅੱਜ ਸੰਗਤ ਜੀ ਅਸੀਂ ਜਾ ਰਹੇ ਹਾਂ ਜੋ ਕਿ ਖੋਖੇ ਅੱਜ ਬੰਦ ਕਰਵਾਉਣ ਜਾ ਰਹੇ ਹਾਂ। ਇੱਕ ਸਕੂਲ ਆ, ਇੱਕ ਤਾਂ ਹੁਣ ਗੁਰਦੁਆਰਾ ਸਾਹਿਬ ਦੇ ਕੋਲੇ ਤਾਂ ਕਰਤਾ, ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸਕੂਲ ਆ, ਉੱਥੇ ਨਿੱਕੇ ਨਿੱਕੇ ਬੱਚੇ ਉਹਨਾਂ ਕੋਲੋਂ ਸਿਗਰਟਾਂ ਲੈ ਕੇ, ਬੀੜੀਆਂ ਲੈ ਕੇ ਉਹ ਛਕ ਪੀਂਦੇ ਹੈਗੇ ਆ। ਤੇ ਉਹ ਵੀ ਅੱਜ ਸਾਨੂੰ ਪਤਾ ਲੱਗਿਆ, ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਤਾਜਪੁਰ ਪਿੰਡ ਹੈਗਾ ਆ, ਗੁਰੂ ਘਰ ਲੋਕੇਸ਼ਨ ਤੁਹਾਨੂੰ ਦੱਸੀ ਜਾਂਦੇ ਹੈਗੇ ਨਾਲ ਦੀ ਨਾਲ। ਅੱਗੇ ਚੱਲ ਕੇ ਦੇਖਦੇ ਹਾਂ, ਤੁਹਾਨੂੰ ਖੋਖੇ ਉਹ ਵੀ ਦਿਖਾਉਣੇ ਆ ਜਿੱਥੇ ਸਾਡੇ ਪੰਜਾਬ ਦੇ ਵਿੱਚ ਕਹਿੰਦਾ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਤੇ ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ ਉੱਥੋਂ ਖੋਖੇ ਬੀੜੀਆਂ ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਜੇ ਲੱਗੀਆਂ ਤੇ ਜੇ ਅਸੀਂ ਫੜ ਲਿਆ ਸੀ ਉਹ ਸੱਤਰ ਪੇੜ ਕਰਾਂਗੇ ਤੇ ਯਾਦ ਕਰੋਗੇ। ਸਰਕਾਰੀ ਸਕੂਲ ਦੇ ਸਾਹਮਣੇ ਕਹਿੰਦੇ ਖੋਖਾ ਹੈਗਾ, ਕਿੱਥੇ ਦੋ ਦੁਕਾਨਾਂ ਨੇ, ਬਾਕੀ ਦੇਖਦੇ ਹਾਂ ਅੱਗੇ ਕੀ। ਆਓ ਜੀ ਸਰਕਾਰੀ ਸਕੂਲ, ਆਹ ਸਰਕਾਰੀ ਸਕੂਲ ਆ। ਆ ਦੇਖੋ ਇੱਥੇ ਜਵਾਕ ਪੜ੍ਹਨਗੇ ਤੇ ਬੀੜੀਆਂ ਸਿਗਰਟਾਂ ਪੀਣਗੇ। ਆ ਇੱਥੇ ਸਕੂਲ ਦੇ ਸਾਹਮਣੇ ਕਿਹੜਾ ਵੀ ਬੀੜੀਆਂ ਸਿਗਰਟਾਂ ਆਹੀ ਆ। ਆ ਦੋਨੇ ਦੁਕਾਨਾਂ ਦੁਕਾਨਾਂ ਦੋਨੇ ਨੇ, ਬੁਲਾਓ ਜੀ। ਇੱਕ ਆਹ ਦੁਕਾਨ ਬੀੜੀ ਸਿਗਰਟ ਵੇਚਦੇ ਹੋ, ਇੱਧਰ ਵੀ ਆ, ਕਹਾਂ ਕਹਾਂ ਇੱਧਰ ਵੀ ਆ, ਬੁਲਾਓ ਆਪਣੇ ਬਾਬਾ ਜੀ, ਸਿਗਰਟ ਵੇਚਦੇ ਹੋ ਜਾਂ ਵੇਚਦੇ ਹੋ?
ਇੱਧਰ ਇੱਧਰ ਹੋ ਜਾਓ, ਇੱਧਰ ਤੋਂ। ਓਏ, ਬੀੜੀਆਂ ਸਿਗਰਟਾਂ ਵੇਚਦੇ ਹੋ? ਹੈ, ਆ ਜਾ ਉਹ ਗੁਲਸ਼ਨ।
ਬੀੜੀਆਂ ਸਿਗਰਟਾਂ ਚੈੱਕ ਕਰੋ, ਇਹਦੀਆਂ ਬੀੜੀਆਂ ਸਿਗਰਟਾਂ ਵੀ ਵੇਚਦੇ ਹੋ। ਬੁਲਾਓ ਆਪਣੇ ਬਾਬਾ
ਇੱਧਰ।
ਦੇਖੋ ਜੀ, ਛੋਟੇ ਛੋਟੇ ਬੱਚੇ ਵੀ ਇੱਥੇ, ਪ੍ਰਵਾਸੀ ਲੋਕਾਂ ਨੇ ਦੁਕਾਨਾਂ ਖੋਲੀਆਂ ਹੋਈਆਂ ਨੇ ਤੇ ਇੱਥੇ ਬੀੜੀਆਂ ਸਿਗਰਟਾਂ ਵੇਚਣ ਦੇ ਹੈਗੇ ਆ। ਆਇਓ ਜੀ, ਦੇਖੋ ਚੈੱਕ ਕਰੋ। ਦੂਜਾ ਖੋਖਾ ਕਿਹੜਾ? ਇੱਧਰ ਵੀ ਚੈੱਕ ਕਰ ਲਓ।
ਉਹਦਾ ਕਹਿੰਦਾ ਨਹੀਂ ਵੇਚਦੇ।
ਇੱਕ ਉਹ ਤੇ ਇਹ ਦੋਨੇ ਵੇਚਦੇ ਆ। ਉਹ ਤਾਂ ਸਾਫ ਮੁੱਕਰ ਗਿਆ ਮੈਨੂੰ ਲੱਗਦਾ।
ਉਹ ਕਹਿੰਦਾ ਵੇਚਦੇ ਨਹੀਂ।
ਹਾਂਜੀ, ਕੋਈ ਗੱਲ
ਇਹਨਾਂ ਨੂੰ ਚੈੱਕ ਕਰੋ।
ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਆ ਸਾਰੇ ਜਾਣੇ ਤੇ ਦਿਖਾਉਣੇ ਤੁਹਾਨੂੰ ਸਬਜ਼ੀਆਂ ਦੀਆਂ ਦੁਕਾਨਾਂ ਸਾਹਮਣੇ ਸਕੂਲ ਆ, ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ। ਚਲੋ ਇਹਨਾਂ ਨੇ ਲੁਕੋ ਲੀਆਂ ਬੀੜੀਆਂ ਸਿਗਰਟਾਂ ਸੰਗਤ ਜੀ, ਲੁਕੋਤੀਆਂ ਲੁਕੋਤੀਆਂ ਇਹਨਾਂ ਨੇ ਇਹਨਾਂ ਨੇ ਲੁਕੋਤੀਆਂ। ਜਦੋਂ ਪਿੱਛੇ ਖੋਖੇ ਦਾ ਹਮਲਾ ਹੰਗਾਮਾ ਹੋਇਆ ਤੇ ਇਹਨਾਂ ਨੇ ਬੀੜੀਆਂ ਸਿਗਰਟਾਂ ਲੁਕੋਤੀਆਂ ਹੈਗੀਆਂ ਨੇ।
ਇਹਨਾਂ ਨੇ ਵੀਡੀਓ ਸਿਗਰਟਾਂ ਸਭ ਦੀਆਂ ਲਗੋਤੀਆਂ।
ਤੇ ਜੇ ਸਾਨੂੰ ਮਿਲ ਗਏ ਕੋਈ ਗੱਲ ਨਹੀਂ, ਅਸੀਂ ਛਾਪਾ ਜ਼ਰੂਰ ਰੱਖਾਂਗੇ ਬੀੜੀਆਂ ਸਿਗਰਟਾਂ ਵਾਲਾ ਤੇ ਜ਼ਰੂਰ। ਆ ਦੇਖੋ ਇੱਧਰ ਹੈਗੇ ਨਾ ਇੱਧਰ ਬੀੜੀਆਂ ਸਿਗਰਟਾਂ
ਚੱਕ ਕੇ ਲੈ ਗਏ ਜੀ ਆਪਣੇ ਉੱਥੇ ਖੜੇ ਖੜੇ।
ਖੜੇ ਖੜੇ ਚੱਕ ਕੇ ਲੈ ਗਏ ਆ।
ਹਾਂ ਹਾਂ ਹਾਂ, ਲਕੋਤੀਆਂ।
ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਬੀੜੀ ਸਿਗਰਟ ਵੇਚਦੇ ਹੋ, ਪ੍ਰਵਾਸੀ ਹੋ ਤੁਸੀਂ, ਕਿੱਥੋਂ ਦੇ ਰਹਿਣੇ ਵਾਲੇ ਹੋ?
ਦੇਖੋ ਬਾਬਾ ਜੀ।
बिहार से रहने वाले हो, आपको मालूम नहीं है सामने स्कूल है?
ਜੇ ਸਾਨੂੰ ਦੁਨੀਆ ਨਹੀਂ ਆ, ਬਾਕੀ ਬੰਦੇ ਝੂਠ ਬੋਲਦੇ ਹੈਗੇ ਨਹੀਂ, ਬਾਕੀ ਬੰਦੇ हाँ, बीड़ी सिगरेट बेचते थे ना?
थोड़ा बहुत को दे के रखे हैं। नहीं बेचते थे, बंद।
हाँ, बेचते थे, बंद करता।
अगर हमको पता चलेगा फिर आएंगे।
एक महीना से पहले ना पर्ची वही पर्ची काट के उसके बाद बंद कर दिया।
अच्छा। ਝੂਠ ਬੋਲਦੇ ਆ ਜੀ, ਪਹਿਲਾਂ ਵੇਚਦੇ ਮੰਨ ਗਏ ਆ, ਆਨਲਾਈਨ ਮੀਡੀਆ ਬੋਲ ਗਏ ਵੇਚਦੇ ਸੇ।
पर बंद कर पर्ची।
ਸਾਹਮਣੇ ਸਕੂਲ ਦੇ ਸਾਹਮਣੇ ਵੇਚਦੇ ਸੀ, ਸਰਕਾਰੀ ਸਕੂਲ ਦੇ ਸਾਹਮਣੇ।
हाँ, पर्ची काट के गया सी, दो ढाई सौ रुपये ले गया।
ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ ਢਾਈ ਸੌ ਰੁਪਇਆ ਲੈ ਕੇ ਗਿਆ ਜੀ ਤੇ ਹੁਣ ਉਹਨਾਂ ਨੇ ਬੰਦ ਕਰਤੀ ਹੈਗੀ ਆ। ਇਹਨਾਂ ਦਾ ਕਹਿਣਾ, ਅਸੀਂ ਨਹੀਂ ਕਹਿ ਰਹੇ।
ਕਿੰਨੀ ਦੇਰ ਤੋਂ ਕਰਦੇ ਆ ਰਹੇ ਆ?
ਕਿ ਕਿੰਨੇ ਚਿਰ ਤੋਂ ਕਰਦੇ ਦੋ ਮਹੀਨਾ।
दो महीना हो गया। हाँ जी।
ਹਾਂਜੀ।
ਆਹ ਦੇਖੋ ਗੁਟਕਾ ਵਿੱਚ ਇਹ।
ਆ ਲਓ ਜੀ, ਆ ਲਓ, ਫੜਿਆ ਗਿਆ ਜੀ। ਆ ਦੇਖੋ ਸਕੂਲ ਦੇ ਸਾਹਮਣੇ, ਆ ਦੇਖੋ।
काट रहा हूँ, दो महीना हो गया नहीं बेचे।
ਝੂਠ ਮਤ ਬੋਲੋ।
दो महीना हो गया। वो बंद है बाजी, और एक आध महीना
अगर अगर पता चल गया हम फिर आएंगे यहाँ पे, फिर ना कहना।
ਉਹ ਹੁਣ ਕਿੱਥੋਂ ਨਿਕਲਿਆ ਹੈ? ਮਾਂ ਕੋਲੋਂ ਨਿਕਲਿਆ।
दो महीना पर्ची को काट के गया।
ਉਹ ਰੋਜ਼ ਕੱਲ ਦਾ ਪੀੜਾ ਮੰਡਲ ਲੈ ਗਿਆ ਕੋੜਾ ਪਿਆ।
ਰੋਜ਼ ਬੋਲ ਪ੍ਰਧਾਨ ਜੀ ਝੂਠ, ਗੁਰਦੁਆਰੇ ਦੇ ਪ੍ਰਧਾਨ ਜੀ ਹੈਗੇ ਆ। ਇਹ ਇਹ ਭੈਣ ਜੀ ਕਹਿੰਦੀ ਆ ਵੀ ਰੋਜ਼ ਵੇਚਦੇ ਆ।
ਰੋਜ਼ ਵੇਚਦੇ ਆ, ਰੋਜ਼ ਝੂਠ ਬੋਲੀ ਜਾਂਦੇ ਆ ਸਾਰੇ ਹੁਣ।
ਉਹ ਦੇਖੋ ਕਹਿ ਰਹੇ ਆ।
ਮੈਂ ਬੇਵਕੂਫ ਹਾਂ?
ਝੂਠ ਬੋਲ ਰਹੇ।
वो मैं ਉੱਤੇ ਰੇੜੀ ਲਗਾਉਂਦੇ ਸੀ, ਉਹ ਰੇੜੀ नहीं लगाने दिया।
ਕਿਉਂ ਲੱਗਣ ਲੱਗੇ?
ਆ ਨਿਕਲ ਆਈਆਂ ਸਿਗਰਟਾਂ, ਕਹਿੰਦੀ ਮੈਂ ਵੇਚਦਾ ਨਹੀਂ। ਆ ਦੇਖੋ, ਇਹ ਸਾਡੇ ਰੌਲਾ ਪੈਣ ਤੋਂ ਪਹਿਲਾਂ ਤੂੰ ਤੂੰ ਗਾਇਬ ਕੀਤੀਆਂ ਨੇ, ਪਿੱਛੇ ਖੋਖਾ ਬੰਦ ਕਰਾ ਕੇ।
मुझे नहीं पता है रोला कहाँ ਪਿਆ, नहीं ਪਿਆ, नहीं पता।
ਉਹ ਤੂੰ ਅਸਲੇ ਨਹੀਂ ਮੰਨਦਾ।
ਵੇਚਦੀ ਤਾਂ ਹੈ ਨਾ, ਤੇਰੇ ਕੋਲੋਂ ਨਿਕਲੀਆਂ।
ਤੂੰ ਅਸਲੇ ਨਹੀਂ ਮੰਨਦਾ, ਸੰਦੂਰ ਲਾਇਆ ਬਥੇਰਾ।
ਸੀ।
ਪੈਸੇ ਰੋਜ਼ ਨੂੰ ਵੇਚਦੀ ਆ।
ਵੇਚਦੀ ਤਾਂ ਤੈਨੂੰ ਸਾਹਮਣੇ ਸਕੂਲ ਨਜ਼ਰ ਨਹੀਂ ਸਕੂਲ ਸਾਹਮਣੇ ਨਜ਼ਰ ਨਹੀਂ क्यों नहीं पता?
दो महीना पहले। नहीं पता थी सर, मैंने।
ये विद्या पढ़ाते हो आप भी, पढ़ी लिखी हो, विद्या पढ़ाते हो तो विद्या के सामने भी तुम बेचोगे?
नहीं पढ़ी लिखी हूँ। पता नहीं।
और सामने निक्के निक्के बच्चे आते हैं।
पहले मैंने वहाँ रेड़ी लगा।
पता क्यों नहीं? इतनी बड़ी स्कूल नहीं दिखा तुम्हें?
ਇੱਥੇ ਬੱਚੇ ਡੇਲੀ ਆਉਂਦੇ
नहीं पता था सर, मैं दो महीने
ਉਹ ਲਾਸਟ ਕੀਤੀ ਆ, ਲਾਸਟ ਕਿਉਂ ਨਹੀਂ ਪਤਾ?
उसी दिन से बंद, नहीं बेचेंगे।
ਪੈ ਜਾ
ਇੱਧਰ ਬਾਬਾ ਜੀ ਦੀ ਕਰਾਓ ਗੱਲ, ਉਹ ਕਹਿੰਦੇ ਅਨਾਉਂਸਮੈਂਟ ਕੀਤੀ ਆ।
ਕੀਤੀ ਆ।
ਕੋਈ ਸੁਣ ਹੀ ਨਹੀਂ ਰਿਹਾ ਬਾਬਾ ਜੀ ਦੀ ਗੱਲ।
ਮਾਈਕ ਲਾਓ ਉੱਧਰ ਆ ਕੇ।
ਉਹ ਕਹਿੰਦੇ ਅਨਾਉਂਸਮੈਂਟ ਕੀਤੀ ਆ ਜੀ।
ਹਾਂਜੀ ਬਾਬਾ ਜੀ।
ਹਾਂ, ਰੋਜ਼ ਅਨਾਉਂਸਮੈਂਟ ਕੀਤੀ ਆ, ਨਹੀਂ ਚੱਕੇ ਮੰਨਦੇ ਨਹੀਂ।
ਨਹੀਂ, ਇਹਨਾਂ ਦਾ ਕਹਿਣਾ ਹੈਗਾ ਕਿ ਇਹ ਅਨਾਉਂਸਮੈਂਟ ਕੀਤੀ
ਕੀਤੀ ਆ, ਇਹ ਹੁਣ ਮੁੱਕਰੀ ਜਾਣ ਆ। ਪੰਜ ਚਾਰ ਲੋਕਾਂ ਨੇ ਵੀ ਕੀਤੀ ਅੱਗੇ ਵੀ।
ਇਹਨਾਂ ਇਹਨਾਂ ਕੋਲ ਤਾਂ ਫੇਰ ਨਿਕਲੇ
ਅੱਗੇ ਵੀ ਰੋਜ਼ ਕਰਦੇ ਨੇ, ਨਹੀਂ ਮੰਨਦੇ ਜੀ ਕਿਸੇ ਦਾ ਕਹਿਣਾ। ਇਹ ਨਹੀਂ ਮੰਨਦੇ, ਇਹ ਲਗਾ ਜਿਹੜਾ ਆਉਣਾ ਹੁਣ ਵੇਚਣੇ ਆ ਅਸੀਂ।
ਹਾਂਜੀ।
ਹਾਂ, ਆਹ ਬੜੀ ਚੜਾ ਉਹ ਥੋੜੇ ਜਿਹਾ ਤਿੰਨ ਚਕਾਈਆਂ ਜਿਹੀਆਂ ਮੈਂ ਆਹ ਖੜੀ ਆ ਚੱਡਰ।
ਝਾੜ ਲਾਓ।
ਹਾਂ, ਇਹ ਬੜੀ ਸ਼ੈਤਾਨ ਜਨਾਨੀ ਆ ਇਹ।
ਬਹੁਤ ਤੇਜ਼ ਆ ਜੀ।
ਹਾਂ।
ਇਹ ਤਾਂ ਬਹੁਤ ਤੇਜ਼ ਨੇ।
ਹਾਂ, ਇਹਨਾਂ ਇਹ ਬਲੱਡ ਕਰਨ ਵਾਲੇ ਆ ਇਹ ਸੰਦੇਸ਼ ਸੰਦੂਰ। ਹਾਂ, ਲੈ ਕੇ ਜਾ ਕੇ ਜਿਹੜੀ।
ਕਮਰੇ 'ਚ ਲੈ ਗਏ ਚੱਕ ਕੇ।
ਹਾਂ, ਇੱਕ ਮਿੰਟ ਲੱਗਾ ਚੱਕਰ ਨੂੰ।
मैं तो मानने के लिए यहाँ तब से आपका बेचना बंद कर। मैं तो मानने के लिए तैयार हूँ।
ਮੰਨਦੀ ਮੰਨ ਗਈ ਜੀ ਇਹ, ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ, ਪਰ ਹੁਣ ਜੇ ਇਹਨੇ ਨਾ ਨਾ ਹਟੀ ਫਿਰ ਇਹ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
हाँ, ਵੇਚਦੀ ਸੀ। वो पर्ची काट के कोई दिया सी ना, तब से आपा बंद कर दिया। वो कहीं कहीं रह गया।
ਚਲੋ ਬਾਜੀ ਕੀਤੀਆਂ ਹੁਣ ਚੱਕ ਕੇ ਕਰ ਲਈ ਆ।
ओ बाबा जी, अब नहीं बेचेंगे, गलतियां मैं मानने के लिए तैयार हूँ।
ਯਾਨੀ ਕਿ ਤੁਸੀਂ ਮੰਨਦੇ ਹੋ ਕਿ ਮੈਂ ਵੇਚਦੀ ਸੀ?
हाँ, बेच दी मैं कंधे सी।
ਮੰਨਦੀ ਆ, ਵੇਚਦੀ ਆ।
ਹਾਂ, ਮੈਂ ਕਹਿੰਦੀ ਸੀ ਵੇਚ।
ਵੀ ਇਹ ਲੋਕ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੀ ਥਾਲੀ ਦੇ ਵਿੱਚ ਖਾਂਦੇ ਆ, ਉਸੇ ਦੇ ਵਿੱਚ ਇਹ ਸਰਾਖ ਕਰਦੇ ਆ। ਇਹ ਪ੍ਰਵਾਸੀ ਲੋਕਾਂ ਦਾ ਹਾਲ ਹੈ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਬਣ ਜਾਓ। ਅਸੀਂ ਨਹੀਂ ਹਟਣਾ ਗਾ। ਅਸੀਂ ਤਾਂ ਜਿੱਥੇ ਵੀ ਕੋਈ ਘਟਨਾ ਹੁੰਦੀ ਹੋ, ਕੋਈ ਨਸ਼ਾ ਵਿਕਦਾ, ਅਸੀਂ ਜਾ ਕੇ ਛਾਪਾ ਮਾਰਨਾ ਤੇ ਬੰਦ ਕਰਾਉਣਾ। ਤੇ ਸਾਡੀ ਜਥੇਬੰਦੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ ਤੇ ਤਰਨਾ ਦਲ ਤੋਂ, ਤੇ ਅਸੀਂ ਸਾਰੇ ਉੱਥੋਂ ਸਾਡੀ ਜਥੇਬੰਦੀ ਦਾ ਆਰਡਰ ਹੈ ਵੀ ਇਹ ਚੀਜ਼ਾਂ ਅਸੀਂ ਬੰਦ ਕਰਵਾਉਣੀਆਂ ਤੇ ਕਰਵਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਜਾਵੇ ਨਿਹਾਲ ਹੋ ਜਾਵੇ, ਸਹੀ ਸਿੰਘਾਂ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਬੋਲਣਾ, ਪਤਾ ਨਾ ਮੈਨੂੰ, ਝੂਠ ਨਹੀਂ ਬੋਲਣਾ, ਸੱਚ ਬੋਲ।
ਝੂਠ ਨਹੀਂ ਬੋਲਣਾ। ਸਾਡੇ ਕੋਲ ਇੱਧਰ ਆ ਕੇ
ਮੈਨੂੰ ਮਾੜੀ ਮਾੜੀ ਖਬਰ ਦਾ ਪਤਾ।
ਇੱਧਰ ਆਣਾ ਪ੍ਰਧਾਨ ਜੀ, ਆਓ।
ਘੁੰਮ ਜਾਓ ਬਾਬਾ ਜੀ, ਘੁੰਮ ਜਾਓ।
ਹਾਂ, ਕੀ ਗੱਲ ਹੈ? ਬਾਜੇਗਾ, ਸੱਚ ਬੋਲੇਗਾ ਤਾਂ। बेचता था ना, बेचता था ना, मैंने इतना बता, बेचता था।
ਕੱਲ ਵੇਚੀਆਂ ਕਿ ਨਹੀਂ? ਕੱਲ ਬੀੜੀਆਂ ਮੰਡੀ ਲੈ ਕੇ ਨਹੀਂ ਮੰਦਾ ਤੋਂ ਕਿਉਂ ਝੂਠ ਬੋਲੀ ਜਾਂਦਾ?
आ देखो,
ਉਹ ਜਾਣਦੇ ਉਹਨੂੰ ਪਹਿਲਾਂ ਰੱਖਿਆ, ਕਿਉਂ ਜਾਣਦੇ?
बेचता था ना, नहीं बेचता था ना। हाँ, ਵੇਚਦਾ ਹੀ, ਸਿਰ ਮਾਰੀ ਜਾਂਦਾ। ਆਪਣੇ ਮੂੰਹ ਕਹਿ ਵੀ ਵੇਚਦਾ ਹੀ ਆ। ਕੱਦਵਾ ਨਹੀਂ, ਵੇਚਤਾ ਥਾ ਕਿ ਨਹੀਂ? ਲਿਆ ਲਿਆ, ਕੱਢ ਕੇ ਬਾਹਰ ਲਿਆ।
ਆਹ ਦੇਖ, ਆਹ ਦੇਖ, ਹਾਂ ਪਹਿਲੇ ਦਾ
ਫਾਇਦਾ ਕੀ? ਕੁਛ ਨਹੀਂ ਕਹਿਣਾ। ਆਜੋ ਆਜੋ, ਨਿਕਲੋ।
ਮਾਰੇ।
ਆਇਓ ਆਇਓ ਆਇਓ। ਆ ਦੇਖੋ, ਮਾਰੋ ਕੈਮਰਾ ਦੇ।
ਕੀ ਹੈ?
ਕੈਮਰਾ ਮਾਰੋ ਯਾਰ।
ਆ ਦੇਖੋ, ਕਹਿੰਦਾ ਵੇਚਦੇ ਨਹੀਂ, ਝੂਠ ਬੋਲੀ ਜਾਂਦੇ ਆ। ਦੇਖੋ, ਆ ਸਿਗਰਟਾਂ ਦੀਆਂ ਡੱਬੀਆਂ ਵੇਚਦੀਆਂ ਨੇ, ਗੁਟਕੇ ਪਏ ਹੋਏ ਆ।
ਡੱਬੀਆਂ ਪਈਆਂ ਸਿਗਰਟਾਂ ਦੀਆਂ।
ਇਹ ਸਮਾਨ ਚੱਕ ਕੇ ਰੱਖੇ ਆ ਬੀੜੀਆਂ ਸਿਗਰਟਾਂ।
ਇਹ ਗੁਟਕਾ ਨਹੀਂ ਹੈਗੀ ਉਹ।
ਚਲੋ ਹੈ ਤਾਂ ਨਿਕਲੀਆਂ ਤਾਂ ਹੈ ਨਾ। ਤੂੰ ਤਾਂ ਕਹਿੰਦਾ ਮੈਂ ਵੇਚਦਾ ਹੀ ਨਹੀਂ।
ਨਹੀਂ, ਆ ਕੁੜੀ ਨੇ ਕੁਝ ਸਿੱਟਿਆ ਅੰਦਰ ਹੁਣੀ।
ਹਾਂ, ਕੋਈ ਬਾਹਰ ਆਇਆ।
ਕਢਾ ਕੀ ਸਿੱਟਿਆ?
ਕਿਹਦੇ ਵਿੱਚ ਸਿੱਟਿਆ?
ਯਾਰ ਰਹਿਣ ਦੋ, ਰਹਿਣ ਦੋ।
ਆ ਫੜੋ ਤੁਸੀਂ, ਆ ਦੇਖੋ ਸਿੱਟਾ ਵਾ ਲੋ।
ਲੋ ਜੀ,
ਇਹ ਗੁੱਡੀ ਤੈਨੂੰ ਮੈਂ ਪਹਿਲੇ ਕਹਿ ਕੇ ਗਿਆ ਸੀ ਨਾ, ਤੇ ਫਿਰ
ਆ ਦੇਖੋ।
ਆ ਦੇਖੋ ਕਿੱਦਾਂ ਝੂਠ ਮਾਰ ਰਿਹਾ।
ਆ ਕੀ ਨਿਕਲਦਾ ਪਿਆ?
ਨਿੱਕੀਆਂ ਨਿੱਕੀਆਂ ਕੁੜੀਆਂ ਕੋਲੋਂ ਨਸ਼ਾ, ਸਿਗਰਟਾਂ ਕਰਵਾ ਰਹੇ ਆ।
ਆ ਕੀ ਨਿਕਲਦਾ ਪਿਆ? ਗੱਲ
ਕਹਿੰਦਾ ਵੇਚਦੇ ਆ ਦੀਦੀ।
ਇਹ ਪ੍ਰਵਾਸੀ ਲੋਕ ਆ, ਫਿਰ ਕਹਿੰਦੇ ਪ੍ਰਵਾਸੀ ਪ੍ਰਵਾਸੀਆਂ ਨੂੰ ਮਾੜਾ ਬੋਲਦੇ ਆ। ਫੇਰ ਫੇਰ
ਨਹੀਂ, ਝੂਠ ਕਿਉਂ ਬੋਲ ਰਹੇ ਹੋ?
ਅਗਰ ਵੇਚ ਰਿਹਾ ਬੋਲੋ, ਮੈਂ ਵੇਚ ਰਿਹਾ ਆ ਕੇ ਬੰਦ ਕਰ ਦੂੰਗਾ।
ਆ ਦੇਖੋ, ਨਿੱਕੇ ਨਿੱਕੇ ਬੱਚਿਆਂ ਤੋਂ ਸਿਗਰਟਾਂ ਬੀੜੀਆਂ ਵਿਕਾ ਰਹੇ ਆ, ਨਿੱਕੇ ਨਿੱਕੇ ਬੱਚਿਆਂ ਤੋਂ। ਕਿਉਂ ਵੇਚ ਰਹੇ ਨੇ? ਆ ਤੇਰੇ ਸਾਹਮਣੇ ਨਿਕਲੀਆਂ ਨੇ। ਕੜਾ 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 ਇੱਕ ਤੱਕ ਡੱਬੀ ਕਿਉਂ ਕਿਉਂ ਵੇਚਦੇ ਤੁਸੀਂ? ਇਹਨਾਂ ਨੂੰ ਲਿਆ ਕੇ ਅੱਗ ਲਾਓ ਬਾਹਰ।
ਹਾਂਜੀ ਮੰਮੀ।
ਉਹ ਡਰਾਮੇ ਆ, ਦੇਖੇ ਯਾਰ।
ਕੱਢੋ ਕੱਢੋ ਬਾਹਰ ਇਹਨਾਂ ਨੂੰ। ਤੁਸੀਂ ਕਹਿੰਦੇ ਹੋ ਗੰਦ ਪਾਣੇ ਆ, ਜਿਹੜੇ ਦੇਸ਼ ਦੇ ਵਿੱਚ ਖਾਂਦੇ ਉਸੇ ਦੇ ਅੰਦਰ ਕਰਾ ਕੇ ਕਿੱਦਾਂ ਦੇ ਬੰਦੇ ਆ ਜੀ ਇਹ। ਕਹਿੰਦਾ ਪਹਿਲਾਂ ਕਹਿੰਦਾ ਮੈਂ ਨਹੀਂ ਵੇਚਦਾ। ਆਇਓ ਬਾਹਰ ਆਇਓ। ਖਾਲਸਾ ਵਾਹਿਗੁਰੂ ਜੀ। ਦੇਖੋ ਸੰਗਤ ਜੀ, ਆਹ ਖੋਖਾ ਹੀ ਚੁਕਵਾਤਾ, ਜੋ ਕਿ ਪਹਿਲਾਂ ਤੁਸੀਂ ਦੇਖਿਆ ਹੀ ਵੀ ਇਹ ਖੋਖਾ ਪਿਆ ਹੋਇਆ ਤੇ ਖੋਖਾ ਹੀ ਚੁਕਵਾ ਦਿੱਤਾ ਹੈਗਾ। ਇਹ ਕਹਿੰਦੇ ਵੀ ਅੱਜ ਤੋਂ ਬਾਅਦ ਇੱਥੇ ਨਹੀਂ ਲੱਗੂਗਾ ਖੋਖਾ, ਤੇ ਜੋ ਵੀ ਸਾਡੀ ਸੀਗੀ ਸੇਵਾ ਉਹ ਹੀ ਲੁੱਟ ਲਈ ਸੇਵਾ। ਬਾਕੀ ਹੁਣ ਜਿਹਨੇ ਮੇਰੇ ਵੀਰਾਂ ਨੇ ਕਮੈਂਟਾਂ ਦੇ ਵਿੱਚ ਕਹਿਣਾ ਕਹੀ ਜਾਣ, ਸਾਨੂੰ ਕੋਈ ਟੈਨਸ਼ਨ ਨਹੀਂ, ਕਮੈਂਟਾਂ ਦੇ ਉੱਤੇ ਅਸਰ ਨਹੀਂ ਕਰਨਾ। ਸਾਡਾ ਇਹ ਫਰਜ਼ ਸੀਗਾ ਵੀ ਬੀੜੀਆਂ ਸਿਗਰਟਾਂ ਬੱਚੇ ਨਾ ਪੀਣ, ਇੱਥੇ ਗੁਰੂ ਘਰ ਦੀ ਬੇਅਦਬੀ ਨਾ ਹੋਵੇ ਤੇ ਐਦਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ ਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਜਿੱਥੇ ਵੀ ਕੋਈ ਜਗ੍ਹਾ ਮਿਲਦੀ ਜਾਂ ਪ੍ਰਵਾਸੀ ਆ, ਉਹ ਵੀ ਬੇਨਤੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਇੱਦਾਂ ਦੇ ਕੰਮ ਨਾ ਕਰੋ, ਵੀ ਆਪਾਂ ਬੀੜੀਆਂ ਸਿਗਰਟਾਂ ਕੋਈ ਨਸ਼ੇ ਤੋਂ ਦੂਰ ਕਰੀਏ। ਤੇ ਚਿੱਟੇ ਵਾਲਿਆਂ ਨਾਲ ਵੀ ਅਸੀਂ ਹੁਣ ਸਾਵਧਾਨ ਹੋ ਜਾਓ, ਚਿੱਟੇ ਵਾਲੇ ਵੀ ਅਸੀਂ ਚਿੱਟੇ ਵਾਲੇ ਵੀ ਫੜਨੇ ਆ। ਜਿਹੜਾ ਸਾਨੂੰ ਵੀਡੀਓ ਪਾਊਗਾ ਉਹਦੀ ਗੁਪਤ ਨ- ਨ- ਗੁਪਤ ਰੱਖੀ ਜਾਊਗੀ ਵੀਡੀਓ, ਨਾ ਵੀ ਗੁਪਤ ਰੱਖਿਆ ਜਾਊਗਾ ਉਹਦਾ, ਤੇ ਚਿੱਟੇ ਵਾਲੇ ਵੀ ਫੜਾਂਗੇ। ਹੁਣ ਅਸੀਂ ਹੁਣ ਹੋ ਗਏ ਇਹ ਹੱਲ, ਸਰਕਾਰ ਸਾਡਾ ਸਾਥ ਦੇਵੇ ਨਾ ਦੇਵੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਾਂਗੇ ਅਸੀਂ, ਜੋ ਵੀ ਕਰਾਂਗੇ। ਅੱਜ ਅਸੀਂ ਖੋਖਾ ਚਕਵਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।